ਗੁਰੂ ਪਿਆਰਿਓ, ਇਸ ਤਰ੍ਹਾਂ ਇਹ ਸਾਕਾ ਜਿਹੜਾ ਸੀ ਉਹ ਵਾਪਰਿਆ ਔਰ ਇਸ ਸਾਕੇ ਦੇ ਅੰਦਰ ਸ਼ਹੀਦ ਹੋਣ ਵਾਲੇ ਜਿਹੜੇ ਗੁਰੂ ਕੇ ਸਿੱਖ ਨੇ, ਉਹਨਾਂ ਦੇ ਵਿੱਚੋਂ ਕੁਝ ਕੁ ਦਾ ਜ਼ਿਕਰ ਮੈਂ ਜ਼ਰੂਰ ਕਰਨਾ ਚਾਹਾਂਗਾ। ਇਹਨਾਂ ਸ਼ਹੀਦਾਂ ਦੇ ਵਿੱਚ ਸ਼ਹੀਦ ਹੋਣ ਵਾਲੇ ਜਿਹੜੇ ਗੁਰੂ ਕੇ ਸਿੱਖ ਨੇ, ਉਹਨਾਂ ਦੇ ਵਿੱਚੋਂ ਭਾਈ ਪ੍ਰੀਤਮ ਸਿੰਘ ਤੇ ਭਾਈ ਬਾਰਾ ਸਿੰਘ, ਇਹ ਚੱਕ ਵਡਾਲਾ ਦੇ ਰਹਿਣ ਵਾਲੇ ਦੋਵੇਂ ਗੁਰੂ ਕੇ ਸਿੱਖ ਨੇ। ਉੱਥੋਂ ਦੀ ਰਹਿਣ ਵਾਲੀ ਮਾਤਾ ਮਾਨ ਕੌਰ, ਉਹਨਾਂ ਦੇ ਘਰ ਦੇ ਵਿੱਚ ਇਹਨਾਂ ਦਾ ਜਨਮ ਹੋਇਆ ਤੇ ਥੋੜ੍ਹੀ ਕੁ ਸਾਲਾਂ ਤੋਂ ਬਾਅਦ ਇਹਨਾਂ ਦੋਵੇਂ ਭਰਾਵਾਂ ਦਾ ਪਿਤਾ ਜਿਹੜਾ ਸੀ ਉਹ ਚੜ੍ਹਾਈ ਕਰ ਗਿਆ। ਮਾਂ ਨੇ ਕਿਵੇਂ ਨਾ ਕਿਵੇਂ ਕਰਕੇ ਗਰੀਬੀ ਦੇ ਵਿੱਚ ਦਿਨ ਕੱਟੀ ਕਰਦਿਆਂ ਹੋਇਆਂ ਇਹਨਾਂ ਦੋਵਾਂ ਨੂੰ ਪਾਲਿਆ। ਜਦੋਂ ਕੁਝ ਕੁ ਵੱਡੇ ਹੋਏ ਨੇ, ਸੁਰਤ ਸੰਭਾਲੀ ਹੈ ਤੇ ਮਾਂ ਨੇ ਇੱਕ ਫੈਸਲਾ ਕੀਤਾ ਦਿਲ ਤੇ ਪੱਥਰ ਧਰ ਕੇ ਵੀ ਇੱਕ ਪੁੱਤ ਨੂੰ ਮੈਂ ਤਰਨ ਤਾਰਨ ਦੇ ਵਿੱਚ ਇੱਕ ਵਿਦਿਆਲਿਆ ਚੱਲਦਾ ਸੀ, ਉਸ ਵਿੱਦਿਅਕ ਵਿਦਿਆਲਿਆ ਦੇ ਵਿੱਚ, ਉਸ ਆਸ਼ਰਮ ਦੇ ਵਿੱਚ ਮੈਂ ਭਰਤੀ ਕਰਾ ਦੇਵਾਂ। ਸਾਰੇ ਜੀਆਂ ਨੇ ਇਕੱਠਿਆਂ ਹੋ ਕੇ ਇਹ ਫੈਸਲਾ ਕੀਤਾ। ਮਾਂ ਕਹਿਣ ਲੱਗੀ, ਪੁੱਤ, ਇੱਕ ਤੁਹਾਡੇ ਵਿੱਚੋਂ ਕੋਈ ਉਸ ਵਿਦਿਆਲਿਆ ਦੇ ਵਿੱਚ, ਉਸ ਆਸ਼ਰਮ ਦੇ ਵਿੱਚ ਭਰਤੀ ਹੋ ਜਾਵੇ ਤੇ ਉਹਦੀ ਰੋਟੀ ਪਾਣੀ ਦਾ, ਉਹਦੇ ਖਰਚੇ ਦਾ ਮੈਂ ਬੇਫਿਕਰ ਹੋ ਕੇ ਤੇ ਦੂਜੇ ਪੁੱਤ ਨੂੰ ਫਿਰ ਚੰਗੀ ਤਰ੍ਹਾਂ ਪਾਲ ਸਕਾਂ। ਉਹਨਾਂ ਦੇ ਵਿੱਚੋਂ ਜਿਹੜਾ ਭਾਈ ਪ੍ਰੀਤਮ ਸਿੰਘ ਸੀ, ਉਹ ਆਖਣ ਲੱਗਾ ਕਿ ਮਾਂ, ਮੇਰੇ ਭਰਾ ਭਾਈ ਬਾਰਾ ਸਿੰਘ ਨੂੰ ਤੁਸੀਂ ਉੱਥੇ ਜਿਹੜਾ ਹੈ ਆਸ਼ਰਮ ਦੇ ਵਿੱਚ ਭੇਜ ਦਵੋ, ਉੱਥੇ ਪੜ੍ਹ ਲਿਖ ਜਾਏਗਾ, ਕੁਝ ਕੰਮ ਕਾਜ ਤੇ ਲੱਗ ਜਾਏਗਾ। ਮਾਂ ਦੋਵੇਂ ਪੁੱਤ ਉਸ ਆਸ਼ਰਮ ਦੇ ਵਿੱਚ ਗਏ ਤਰਨ ਤਾਰਨ ਦੇ ਵਿੱਚ ਤੇ ਭਾਈ ਬਾਰਾ ਸਿੰਘ ਨੂੰ ਉੱਥੇ ਦਾਖਲ ਕਰਵਾ ਦਿੱਤਾ। ਕੁਝ ਸਮਾਂ, ਕੁਝ ਸਾਲ ਬਤੀਤ ਹੋਏ ਨੇ ਔਰ ਉਸ ਸਾਲ ਬਤੀਤ ਹੋਣ ਤੋਂ ਬਾਅਦ ਉੱਥੇ ਫਿਰ ਜਿਹੜਾ ਇਹ ਗੁਰਦੁਆਰਾ ਸੁਧਾਰ ਲਹਿਰ ਜਿਹਦਾ ਜ਼ਿਕਰ ਆਪਾਂ ਕਰ ਚੁੱਕੇ ਹਾਂ, ਉਹ ਗੱਲ ਚੱਲੀ ਤੇ ਉੱਥੇ ਪ੍ਰਬੰਧਕਾਂ ਨੂੰ ਜਿਹੜਾ ਸੀ ਉਹ ਚਿੱਠੀਆਂ ਵੀ ਆਈਆਂ ਵੀ ਜੇ ਕੋਈ ਇਸ ਗੁਰਦੁਆਰਾ ਸੁਧਾਰ ਲਹਿਰ ਦੇ ਵਿੱਚ ਸ਼ਾਮਲ ਹੋਣਾ ਚਾਹੁੰਦਾ ਹੋਵੇ ਤੇ ਉਹ ਹੋ ਸਕਦਾ ਹੈ। ਭਾਈ ਬਾਰਾ ਸਿੰਘ ਨੂੰ ਇਹ ਚਿੱਠੀ ਵੀ ਪ੍ਰਾਪਤ ਹੋਈ, ਪਰ ਪ੍ਰਬੰਧਕਾਂ ਨੇ, ਕਿਉਂਕਿ ਬਗਾਨੇ ਪੁੱਤ ਸੀ, ਉਹਨਾਂ ਨੇ ਬਾਹਰੋਂ ਜਿੰਦਰਾ ਲਾ ਦਿੱਤਾ। ਜਿੰਦਰਾ ਲਾ ਕੇ ਉਹਨਾਂ ਨੇ ਇੱਕ ਗੱਲ ਸਪਸ਼ਟ ਕਰ ਦਿੱਤੀ ਵੀ ਇਹਨਾਂ ਨੂੰ 19 ਦਿਨ ਅਜੇ ਬਾਹਰ ਨਹੀਂ ਜੀ ਕੱਢਣਾ, ਜਿੰਨੀ ਦੇਰ ਤੱਕ ਇਹ ਮਸਲਾ ਹੱਲ ਨਹੀਂ ਹੋ ਜਾਂਦਾ। ਤਰਨ ਤਾਰਨ ਗੁਰਦੁਆਰਾ ਸਾਹਿਬ ਦਾ ਪ੍ਰਬੰਧ ਜਿਹੜਾ ਸੀ ਉਹ ਗੁਰੂ ਕੇ ਸਿੱਖਾਂ ਨੇ ਆਪਣੇ ਹੱਥ ਲਿਆ, ਭਾਵੇਂ ਕਿ ਉੱਥੇ ਸਾਕਾ ਉਹ ਵੀ ਵਾਪਰਿਆ।
ਤੇ ਹੁਣ ਭਾਈ ਬਾਰਾ ਸਿੰਘ ਨੂੰ ਇਸ ਗੱਲ ਦਾ ਪਤਾ ਲੱਗਾ ਕਿ ਉੱਥੇ ਗੁਰੂ ਕੇ ਸਿੱਖ ਸ਼ਹੀਦ ਹੋਏ ਨੇ, ਕਿਉਂਕਿ ਤਰਨ ਤਾਰਨ ਬਿਲਕੁਲ ਨਜ਼ਦੀਕ ਸੀ, ਪਰ ਫਿਰ ਵੀ ਮਨ ਦੇ ਵਿੱਚ ਇੱਕ ਸਿੱਕ ਸੀ ਵੀ ਗੁਰੂ ਨੇ ਆਵਾਜ਼ ਮਾਰੀ ਸੀ ਤੇ ਅਸੀਂ ਆਪਣੀ ਜ਼ਿੰਦਗੀ ਲੇਖੇ ਲਾਉਣ ਦੀ ਬਜਾਏ ਆਪਾਂ ਉੱਥੇ ਪਹੁੰਚ ਨਹੀਂ ਜੇ ਸਕੇ। ਮਨ ਦੇ ਵਿੱਚ ਬੜਾ ਅਫਸੋਸ ਹੈ, ਮਨ ਦੇ ਵਿੱਚ ਬੜਾ ਹੀ ਝੂਰਾ ਹੈ ਤੇ ਆਪਣੀ ਮਾਂ ਨੂੰ ਇੱਕ ਚਿੱਠੀ ਲਿਖਦਾ ਹੈ। ਕਹਿਣ ਲੱਗਾ, ਮਾਂ ਹੁਣ ਮੇਰਾ ਇੱਥੇ ਦਿਲ ਨਹੀਂ ਜੇ ਲੱਗਦਾ ਤੇ ਮੈਂ ਚਾਹੁੰਦਾ ਹਾਂ ਕਿ ਮੈਂ ਵਾਪਸ ਘਰ ਆ ਜਾਵਾਂ। ਮਾਂ ਨੇ ਜਵਾਬ ਭੇਜਿਆ, ਠੀਕ ਹੈ ਪੁੱਤ, ਜੇ ਤੇਰਾ ਮਨ ਨਹੀਂ ਇੱਥੇ ਲੱਗਦਾ ਤੇ ਤੂੰ ਵਾਪਸ ਆ ਜਾ। ਭਾਈ ਬਾਰਾ ਸਿੰਘ ਘਰ ਵਾਪਸ ਆ ਗਿਆ। ਜਦੋਂ ਵਾਪਸ ਆਇਆ ਤੇ ਕੁਝ ਕੁ ਦਿਨਾਂ ਤੋਂ ਬਾਅਦ ਇੱਕ ਹੋਰ ਚਿੱਠੀ ਘਰ ਦੇ ਵਿੱਚ ਆਈ ਹੈ। ਉਹ ਘਰ ਵਾਲੀ ਚਿੱਠੀ ਜਿਹੜੀ ਸੀ, ਉਹ ਜਦੋਂ ਭਾਈ ਬਾਰਾ ਸਿੰਘ ਪੜ੍ਹ ਰਿਹਾ ਹੈ ਤੇ ਉਹਨੇ ਕੁਝ ਕੁ ਸਤਰਾਂ ਪੜ੍ਹੀਆਂ ਨੇ ਤੇ ਉਹਦਾ ਭਰਾ ਪ੍ਰੀਤਮ ਸਿੰਘ ਵੀ ਕੋਲ ਬੈਠਾ ਹੋਇਆ ਹੈ। ਬਾਰਾ ਸਿੰਘ ਚਿੱਠੀ ਪੜ੍ਹਦਿਆਂ ਪੜ੍ਹਦਿਆਂ ਚੁੱਪ ਹੋ ਗਿਆ। ਜਦੋਂ ਚੁੱਪ ਹੋ ਗਿਆ ਤੇ ਪ੍ਰੀਤਮ ਸਿੰਘ ਉਹਨੂੰ ਕਲਪ ਕੇ ਕਹਿੰਦਾ ਹੈ ਵੀ ਦੇਖ, ਅੱਗੇ ਅਸੀਂ ਬੇਗਾਨਿਆਂ ਦੇ ਕੋਲੋਂ ਚਿੱਠੀ ਪੜ੍ਹਾਉਂਦੇ ਸਾਂ ਤੇ ਉਹ ਸਾਰੀ ਪੜ੍ਹ ਕੇ ਸਾਨੂੰ ਸੁਣਾਉਂਦੇ ਸੀ, ਪਰ ਤੂੰ ਅੱਧੀ ਚਿੱਠੀ ਪੜ੍ਹ ਕੇ ਸੁਣਾਈ ਹੈ ਤੇ ਬਾਕੀ ਤੂੰ ਚੁੱਪ ਕਰ ਗਿਆ, ਤੈਨੂੰ ਪੜ੍ਹਾਉਣ ਦਾ ਕੀ ਫਾਇਦਾ ਹੋਇਆ? ਹੁਣ ਭਾਈ ਬਾਰਾ ਸਿੰਘ ਅੱਗੇ ਨਹੀਂ ਬੋਲ ਰਿਹਾ ਤੇ ਪ੍ਰੀਤਮ ਸਿੰਘ ਉਹਦੇ ਹੱਥ ਦੇ ਵਿੱਚੋਂ ਚਿੱਠੀ ਕੱਢ ਚੁੱਕ ਕੇ ਖੋਹ ਕੇ ਤੇ ਉਹ ਅੱਗੇ ਅੱਗੇ ਦੌੜ ਪਿਆ। ਬਾਰਾ ਸਿੰਘ ਉਹਦੇ ਪਿੱਛੇ ਪਿੱਛੇ ਹੈ। ਮਾਂ ਇੱਕ ਗੱਲ ਆਖਦੀ ਹੈ ਦੋਵੇਂ ਪੁੱਤਰਾਂ ਨੂੰ, ਕਹਿਣ ਲੱਗੀ, ਪੁੱਤ ਇੰਨੇ ਦੇਰ ਬਾਅਦ ਤੁਸੀਂ ਇਕੱਠੇ ਹੋਏ ਹੋ, ਤੂੰ ਕਿੰਨਾ ਸਮਾਂ ਉਸ ਵਿਦਿਆਲਿਆ ਦੇ ਵਿੱਚ ਗੁਜ਼ਾਰ ਕੇ ਆਇਆ ਹੈ, ਅੱਜ ਦੋ ਕੁ ਦਿਨ ਹੋਏ ਨੇ ਤੇ ਤੁਸੀਂ ਲੜਨ ਲੱਗ ਪਏ ਹੋ। ਪ੍ਰੀਤਮ ਸਿੰਘ ਕਹਿਣ ਲੱਗਾ, ਮਾਂ ਦੇਖ, ਇਹ ਚਿੱਠੀ ਪੂਰੀ ਨਹੀਂ ਮੈਨੂੰ ਪੜ੍ਹ ਕੇ ਸੁਣਾਉਂਦਾ, ਇਹਨੇ ਚਿੱਠੀ ਜਿਹੜੀ ਹੈ ਥੋੜ੍ਹੀ ਜਿਹੀ ਪੜ੍ਹੀ ਹੈ ਤੇ ਇਹ ਚੁੱਪ ਕਰ ਗਿਆ ਹੈ। ਭਾਈ ਬਾਰਾ ਸਿੰਘ ਕਹਿਣ ਲੱਗਾ, ਮਾਂ ਪਹਿਲਾਂ ਚਿੱਠੀ ਆਈ ਸੀ ਤੇ ਵਿਦਿਆਲਿਆ ਦੇ ਪ੍ਰਬੰਧਕਾਂ ਨੇ ਸਾਨੂੰ ਜਾਣ ਨਹੀਂ ਦਿੱਤਾ, ਹੁਣ ਆਹ ਚਿੱਠੀ ਇੱਕ ਹੋਰ ਆਈ ਹੈ। ਹੁਣ saka nankana sahib ਜਿਹਦੀ ਆਪਾਂ ਗੱਲ ਕਰਕੇ ਹਟੇ ਹਾਂ, ਪੰਥ ਨੇ ਚਿੱਠੀਆਂ ਘੱਲੀਆਂ ਸੀ ਵੀ nankana sahib ਦਾ ਪ੍ਰਬੰਧ ਅਸੀਂ ਹੱਥ ਦੇ ਵਿੱਚ ਲੈਣਾ ਹੈ ਤੇ ਜਿਹੜਾ ਇਸ ਦੇ ਪ੍ਰਬੰਧ ਲੈਣ ਦੇ ਵਿੱਚ ਸਹਾਇਤਾ ਕਰਨੀ ਚਾਹੁੰਦਾ ਹੈ ਉਹ ਆ ਜਾਵੇ। ਹੁਣ ਉਹ ਚਿੱਠੀ ਪੜ੍ਹੀ ਹੈ ਭਾਈ ਬਾਰਾ ਸਿੰਘ ਨੇ ਤੇ ਮਾਂ ਨੂੰ ਆਖਣ ਲੱਗਾ ਵੀ ਮਾਂ ਮੈਂ ਜਾਣਾ ਚਾਹੁੰਦਾ ਹਾਂ, ਪਹਿਲੀ ਵਾਰ ਨਹੀਂ ਜਾ ਸਕਿਆ। ਦੂਜੇ ਪਾਸੇ ਪ੍ਰੀਤਮ ਸਿੰਘ ਆਪਣੀ ਜਿੱਦ ਤੇ ਅੜਿਆ ਹੋਇਆ ਹੈ। ਉਹ ਦੂਜੀ ਗੱਲ ਕਹਿੰਦਾ ਹੈ ਕਿ ਮਾਂ ਨਹੀਂ, ਇਹਨੂੰ ਪਹਿਲਾਂ ਚਿੱਠੀ ਆਈ ਸੀ, ਇਹ ਨਹੀਂ ਜਾ ਸਕਿਆ, ਗੱਲ ਵੱਖਰੀ ਹੈ, ਪਰ ਹੁਣ ਇਹ ਚਿੱਠੀ ਮੈਨੂੰ ਆਈ ਹੈ ਤੇ ਮੈਂ ਜਾਵਾਂਗਾ।
ਮਾਂ ਮਾਨ ਕੌਰ ਨੇ ਦੋਵੇਂ ਆਪਣੇ ਪੁੱਤਰਾਂ ਨੂੰ ਗਲਵੱਕੜੀ ਦੇ ਵਿੱਚ ਲਿਆ। ਗਲਵੱਕੜੀ ਵਿੱਚ ਲੈ ਕੇ ਕਹਿਣ ਲੱਗੇ, ਪੁੱਤ ਤੁਸੀਂ ਦੋਵੇਂ ਜਾਓ। ਦੋਵੇਂ ਭਰਾ ਹੈਰਾਨ ਹੋ ਕੇ ਕਹਿਣ ਲੱਗੇ, ਮਾਂ ਘਰ ਦੇ ਵਿੱਚ ਤੇ ਕੋਈ ਕਮਾਉਣ ਵਾਲਾ ਨਹੀਂ ਹੈ, ਅਸੀਂ ਜੇ ਉੱਥੇ ਸ਼ਹੀਦ ਹੋ ਗਏ ਤੇ ਪਰਤ ਕੇ ਤੂੰ ਰੁਲ ਜਾਣਾ ਏ ਮਾਂ, ਤੇਰਾ ਬੁਢੇਪਾ ਕੌਣ ਕਟਾਊਗਾ? ਮਾਂ ਨੇ ਦੋਵਾਂ ਨੂੰ ਗਲਵੱਕੜੀ ਲੈ ਅਸੀਸ ਦਿੱਤੀ, ਸਿਰ ਉੱਪਰ ਹੱਥ ਰੱਖ ਕਹਿਣ ਲੱਗੀ, ਮੈਂ ਕਿੰਨੀ ਸੁਭਾਗੀ ਹੋਵਾਂਗੀ ਜੇ ਮੇਰੇ ਦੋਨੇ ਪੁੱਤ ਪੰਥ ਦੇ ਕੌਮ ਦੇ ਲੇਖੇ ਵਿੱਚ ਲੱਗ ਜਾਵਣਗੇ। ਦੋਵੇਂ ਪੁੱਤਰਾਂ ਨੂੰ ਤੋਰਿਆ ਹੈ। ਭਾਈ ਪ੍ਰੀਤਮ ਸਿੰਘ, ਭਾਈ ਬਾਰਾ ਸਿੰਘ, ਇਹ ਦੋਵੇਂ ਗਏ ਨੇ। ਉਸ ਸਾਕੇ ਦੇ ਵਿੱਚ ਇਹ ਦੋਵੇਂ ਸ਼ਹੀਦ ਹੋ ਗਏ ਨੇ। ਜਦੋਂ ਸ਼ਹੀਦ ਹੋ ਗਏ, ਬਕਾਇਦਾ ਉਹਨਾਂ ਦਾ ਐਡਰੈਸ ਉਹ ਨੋਟ ਕੀਤਾ ਹੁੰਦਾ ਸੀ ਵੀ ਕਿੱਥੇ ਕਿੱਥੇ ਇਸ ਸ਼ਹੀਦੀ ਜਥੇ ਦੇ ਵਿੱਚ ਸਿੱਖ ਜਿਹੜੇ ਨੇ ਉਹ ਜਾ ਰਹੇ ਨੇ। ਤੇ ਹੁਣ ਘੋੜਿਆਂ ਤੇ ਸਵਾਰ ਹੋ ਕੇ ਉਹ ਸਵਾਰ ਜਿਹੜੇ ਨੇ ਉਹ ਵੱਖ-ਵੱਖ ਪਿੰਡਾਂ ਦੇ ਵਿੱਚ ਜਿਹੜੇ ਜਿਹੜੇ ਪਿੰਡ ਦੇ ਸ਼ਹੀਦ ਹੋਏ ਗੁਰੂ ਕੇ ਸਿੱਖ ਨੇ ਉਹਨਾਂ ਨੂੰ ਜਾ ਕੇ ਇਤਲਾਹ ਦੇ ਰਹੇ ਨੇ। ਚੱਕ ਵਡਾਲਾ ਦੇ ਵਿੱਚ ਵੀ ਦੋ ਸਿੱਖ ਘੋੜਿਆਂ ਤੇ ਸਵਾਰ ਹੋ ਕੇ ਆਏ ਨੇ ਔਰ ਆਉਂਦਿਆਂ ਸਾਰ ਪਿੰਡ ਦੇ ਚੌਧਰੀ ਨੂੰ, ਪਿੰਡ ਦੇ ਨੁਮਾਇੰਦੇ ਨੂੰ ਆ ਕੇ ਪੁੱਛਦੇ ਨੇ ਵੀ ਅਸੀਂ ਭਾਈ ਬਾਰਾ ਸਿੰਘ ਤੇ ਭਾਈ ਪ੍ਰੀਤਮ ਸਿੰਘ ਦੇ ਘਰ ਜਾਣਾ ਹੈ। ਪਿੰਡ ਦਾ ਮੁਖੀਆ ਕਹਿਣ ਲੱਗਾ, ਚੌਧਰੀ ਕਹਿਣ ਲੱਗਾ ਵੀ ਹਾਂ, ਉਹ ਸਾਡੇ ਪਿੰਡ ਦੇ ਨੇ, ਉਹਦੀ ਮਾਂ ਕੱਲੋ ਕੱਲੀ ਬਜ਼ੁਰਗ ਹੈ ਤੇ ਜੇ ਉਹਨੂੰ ਆਪਾਂ ਦੱਸ ਦਿੱਤਾ ਨਾ ਉਹ ਸਦਮਾ ਨਹੀਂ ਸਹਿਣ ਸਕੇਗੀ। ਤੁਸੀਂ ਇੰਜ ਕਰੋ, ਤੁਸੀਂ ਖਬਰ ਸਾਡੇ ਤੱਕ ਪਹੁੰਚ ਗਈ ਹੈ, ਅਸੀਂ ਕਿਸੇ ਨਾ ਕਿਸੇ ਨੂੰ ਸਮਾਂ ਸੰਭਾਲ ਕੇ ਤੇ ਆਪਾਂ ਮਾਂ ਨੂੰ ਦੱਸ ਦੇਵਾਂਗੇ ਤੇ ਤੁਸੀਂ ਚਲੇ ਜਾਓ, ਪ੍ਰਸ਼ਾਦਾ ਪਾਣੀ ਛਕੋ ਤੇ ਚਲੇ ਜਾਓ। ਪ੍ਰਸ਼ਾਦਾ ਪਾਣੀ ਛਕਦਿਆਂ ਛਕਾਉਂਦਿਆਂ ਪਿੰਡ ਦੇ ਵਿੱਚ ਖਬਰ ਆ ਗਈ ਵੀ ਇਵੇਂ ਗੁਰੂ ਕੇ ਸਿੱਖ ਆਏ ਨੇ, saka nankana sahib ਦਾ ਜਿਹੜਾ ਸਾਕਾ ਵਾਪਰਿਆ ਉਹਦੀ ਖਬਰ ਲੈ ਕੇ ਆਏ ਨੇ। ਲੋਕ ਇਕੱਠੇ ਹੋ ਗਏ। ਮਾਂ ਦੇ ਕੰਨਾਂ ਦੇ ਵਿੱਚ ਵੀ ਆਵਾਜ਼ ਆਈ ਹੈ, ਆਵਾਜ਼ ਪਈ ਹੈ ਤੇ ਮਾਂ ਵੀ ਉਸ ਚੌਧਰੀ ਦੇ ਘਰ, ਮੁਖੀਏ ਦੇ ਘਰ ਚਲੀ ਗਈ। ਜਿਵੇਂ ਹੀ ਮਾਂ ਉਹਨਾਂ ਲੋਕਾਂ ਦੇ ਵਿਚਕਾਰ ਜਾਂਦੀ ਹੈ ਤੇ ਸਾਰੇ ਲੋਕ ਚੁੱਪ ਹੋ ਜਾਂਦੇ ਨੇ। ਲੋਕ ਚੁੱਪ ਹੋ ਜਾਂਦੇ ਨੇ, ਮੁਖੀਆ ਚੁੱਪ ਹੋ ਜਾਂਦਾ ਹੈ। ਮਾਂ ਮਾਨ ਕੌਰ ਇੱਕ ਗੱਲ ਪੁੱਛਦੀ, ਕਹਿਣ ਲੱਗੀ, ਮੈਨੂੰ ਦੱਸੋ nankana sahib ਦੇ ਵਿੱਚ ਕੀ ਕੁਝ ਵਾਪਰਿਆ?
ਤੇ ਉਹ ਚੌਧਰੀ ਕਹਿਣ ਲੱਗਾ, ਮੁਖੀਆ ਕਹਿਣ ਲੱਗਾ, ਮਾਂ ਕੁਝ ਨਹੀਂ ਹੋਇਆ, ਬਸ ਆਪਾਂ ਤੇ ਤਾਂ ਇਕੱਠੇ ਹੋਏ ਹਾਂ ਵੀ ਕੁਝ ਪਿੰਡ ਦੀ ਬਿਹਤਰੀ ਕਰ ਲਈਏ। ਮਾਂ ਉਸੇ ਵਕਤ ਆਖਣ ਲੱਗੀ, ਕਹਿਣ ਲੱਗੀ, ਨਹੀਂ, ਮੈਨੂੰ ਜਲਦੀ ਦੇਣੀ ਖਬਰ ਦੱਸੋ, ਜਲਦੀ ਦੇਣੀ ਮੈਨੂੰ ਦੱਸੋ ਉੱਥੇ ਕੀ ਵਾਪਰਿਆ, ਮੇਰੇ ਪੁੱਤ ਵੀ ਗਏ ਸੀਗੇ ਤੇ ਉਹ ਕਿਵੇਂ ਦੇ ਨੇ। ਅੱਜ ਉਹ ਮੁਖੀਆ ਉਸ ਮਾਂ ਨੂੰ ਬੜੇ ਬਹੁਤ ਹੀ ਧੀਰਜ ਦੇ ਨਾਲ ਕਲੇਜੇ ਤੇ ਪੱਥਰ ਰੱਖ ਕੇ ਬਹੁਤ ਔਖੇ ਜਿਹੇ ਸਮੇਂ ਦੇ ਵਿੱਚ ਮਾਂ ਨੂੰ ਦੱਸਦਾ, ਕਹਿਣ ਲੱਗਾ, ਮਾਂ ਤੇਰੇ ਦੋਵੇਂ ਪੁੱਤ ਸ਼ਹੀਦ ਹੋ ਗਏ ਨੇ। ਜਦੋਂ ਮਾਂ ਨੇ ਸੁਣਿਆ, ਮਾਂ ਕਹਿਣ ਲੱਗੀ, ਫਿਰ ਅਫਸੋਸੇ ਕਾਹਦੇ ਬੈਠੇ ਹੋ, ਫਿਰ ਮੂੰਹ ਥੱਲੇ ਕਰਕੇ ਕਿਉਂ ਬੈਠੇ ਹੋ, ਫਿਰ ਤੁਸੀਂ ਜੈਕਾਰੇ ਛੱਡੋ, ਉਹ ਮੈਨੂੰ ਵਧਾਈਆਂ ਦੇਵੋ। ਸਾਰੇ ਲੋਕ ਜਿਨ੍ਹਾਂ ਦੀਆਂ ਅੱਖਾਂ ਦੇ ਵਿੱਚ ਪਰਲ ਪਰਲ ਅੱਥਰੂ ਵਹਿ ਰਹੇ ਨੇ, ਉਹ ਕਹਿਣ ਲੱਗੇ, ਮਾਂ ਤੇਰੇ ਪੁੱਤ ਸ਼ਹੀਦ ਹੋਏ ਨੇ, ਤੈਨੂੰ ਕਾਹਦੀਆਂ ਵਧਾਈਆਂ ਦੇਵੇ? ਕਹਿਣ ਲੱਗੀ, ਮੈਨੂੰ ਵਧਾਈਆਂ ਦੇਵੋ, ਤੁਸੀਂ ਅਫਸੋਸੇ ਕਿਉਂ ਬੈਠੇ ਹੋ? ਅੱਜ ਮੈਂ ਉਸ ਲੜੀ ਦੇ ਤਹਿਤ ਆ ਗਈ ਹਾਂ ਜਿੱਥੇ ਭਾਈ ਮਨੀ ਸਿੰਘ ਉਹਦੀ ਮਾਂ ਨੂੰ ਉਹ ਦਰਜਾ ਮਿਲ ਗਿਆ ਸ਼ਹੀਦ ਪੁੱਤਰਾਂ ਦੀ ਮਾਂ ਦਾ। ਮੈਨੂੰ ਵਧਾਈਆਂ ਦੇਵੋ, ਮੈਂ ਤਾਰੂ ਸਿੰਘ ਦੀ ਮਾਂ ਵਰਗੀ ਮਾਂ ਬਣ ਗਈ ਹਾਂ। ਮੈਨੂੰ ਭਾਈ ਬੋਤਾ ਸਿੰਘ, ਭਾਈ ਗਰਜਾ ਸਿੰਘ, ਉਸ ਲੜੀ ਦੇ ਵਿੱਚ ਮੇਰੇ ਪੁੱਤਰਾਂ ਨੇ ਮੈਨੂੰ ਬਿਠਾ ਦਿੱਤਾ। ਅੱਜ ਮੈਂ ਵੀ ਉਹਨਾਂ ਸ਼ਹੀਦਾਂ ਦੀ ਮਾਂ ਬਣ ਗਈ ਹਾਂ। ਸਾਰੇ ਲੋਕ ਚੁੱਪ ਨੇ। ਮਾਂ ਆਖਣ ਲੱਗੀ ਵੀ ਮੈਂ ਹੁਣੇ ਘਰੋਂ ਕੜਾਹ ਪ੍ਰਸ਼ਾਦ ਬਣਾ ਕੇ ਲੈ ਕੇ ਆਉਂਦੀ ਹਾਂ ਤੇ ਆਪਾਂ ਗੁਰੂ ਦੇ ਦਰ ਦੇ ਉੱਤੇ ਅਰਦਾਸ ਕਰੀਏ। ਮਾਂ ਘਰੋਂ ਕੜਾਹ ਪ੍ਰਸ਼ਾਦ ਬਣਾ ਕੇ ਲੈ ਕੇ ਆਈ ਹੈ। ਕੜਾਹ ਪ੍ਰਸ਼ਾਦ ਤਿਆਰ ਕਰਕੇ ਗੁਰੂ ਘਰ ਲੈ ਕੇ ਗਏ ਨੇ ਤੇ ਆਖਣ ਲੱਗੀ ਅਰਦਾਸ ਕਰਨੀ ਹੈ। ਹੁਣ ਗੁਰੂ ਕਾ ਵਜ਼ੀਰ ਗ੍ਰੰਥੀ ਉਹ ਅਰਦਾਸ ਕਰਨ ਲਈ ਅੱਗੇ ਆਇਆ ਏ ਤੇ ਉਸ ਵਕਤ ਮਾਂ ਕਹਿਣ ਲੱਗੀ, ਨਹੀਂ ਤੁਸੀਂ ਅਰਦਾਸ ਨਹੀਂ ਕਰਨੀ, ਅਰਦਾਸ ਮੈਂ ਕਰਾਂਗੀ। ਉਹ ਗ੍ਰੰਥੀ ਸਿੰਘ ਕਹਿਣ ਲੱਗਾ, ਉਹ ਵਜ਼ੀਰ ਕਹਿਣ ਲੱਗਾ, ਨਹੀਂ ਇਹ ਹੁਣ ਕੌਮ ਦੇ ਸ਼ਹੀਦ ਨੇ ਤੇ ਅਸੀਂ ਇਹਦੀ ਅਰਦਾਸ ਕਰਾਂਗੇ। ਮਾਂ ਕਹਿਣ ਲੱਗੀ, ਮੈਂ ਆਪਣੇ ਪੁੱਤਰਾਂ ਦੀ ਅਰਦਾਸ ਨਹੀਂ ਜੇ ਕਰਨੀ। ਮਾਂ ਕਿਹਦੀ ਅਰਦਾਸ ਕਰਨੀ ਹੈ? ਕਹਿਣ ਲੱਗੀ, ਮੈਂ ਅਰਦਾਸ ਕਰਾਂਗੀ ਗੁਰੂ ਦੇ ਅੱਗੇ, ਸੱਚੇ ਪਾਤਸ਼ਾਹ ਪੰਥ ਦੇ ਵਿੱਚੋਂ ਇਹੋ ਜਿਹੀਆਂ ਮਾਵਾਂ ਜਿਹੜੀਆਂ ਨੇ, ਉਹਨਾਂ ਦੇ ਪੁੱਤਰ ਜਿਹੜੇ ਪੈਦਾ ਹੁੰਦੇ ਨੇ, ਉਹ ਪੰਥ ਦੇ ਵਿੱਚੋਂ ਇਹੋ ਜਿਹੀਆਂ ਮਾਵਾਂ ਜਿਹੜੀਆਂ ਨੇ ਉਹ ਜੰਮਣੀਆਂ ਕਿਤੇ ਬੰਦ ਨਾ ਕਰ ਦੇਵੀਂ, ਇਹੋ ਜਿਹੇ ਪੁੱਤਰ ਜਿਹੜੇ ਨੇ ਉਹ ਜੰਮਣੇ ਬੰਦ ਨਾ ਕਰ ਦੇਣ, ਜਿਹੜੀ ਕੌਮ ਦੇ ਲੇਖੇ ਆਪਣੀ ਜਿੰਦੜੀ ਨੂੰ ਲਾ ਕੇ ਤੇ ਆਪਣੀਆਂ ਮਾਵਾਂ ਨੂੰ ਉੱਚੇ ਦਰਜੇ ਸ਼ਹੀਦਾਂ ਦੀਆਂ ਕਤਾਰਾਂ ਦੇ ਵਿੱਚ ਖੜ੍ਹੇ ਕਰ ਦੇਣ।
ਇਹੋ ਜਿਹਾ ਸਿਦਕ, ਇਹੋ ਜਿਹਾ ਭਰੋਸਾ ਅੱਜ ਕਿਤੇ ਸਾਡੀ ਮਾਵਾਂ ਦੇ ਅੰਦਰ ਹੋਵੇ। ਅੱਜ ਤੇ ਅਸੀਂ ਇਹ ਸੋਚਦੇ ਹਾਂ ਵੀ ਸ਼ਹੀਦ ਹੋਣ ਵਾਲਾ ਗੁਆਂਢੀ ਦਾ ਪੁੱਤ ਤੇ ਹੋਵੇ, ਪਰ ਸਾਡਾ ਪੁੱਤ ਨਾ ਹੋਵੇ। ਕੌਮ ਦੇ ਲੇਖੇ ਕੋਈ ਹੋਰ ਦੂਜਾ ਤੇ ਲੱਗ ਜਾਵੇ, ਪਰ ਸਾਡੇ ਘਰ ਨੂੰ ਤੱਤੀ ਵਾਹ ਨਾ ਲੱਗੇ। ਉਹ ਸਿਦਕ ਦੀਆਂ, ਭਰੋਸੇ ਦੀਆਂ ਉਹ ਮਾਵਾਂ ਸਨ ਜਿਹੜੀਆਂ ਮਾਵਾਂ ਆਪਣੇ ਪੁੱਤਰਾਂ ਨੂੰ ਵੀ ਸ਼ਹੀਦ ਕਰਕੇ ਗੁਰੂ ਦੇ ਅੱਗੇ ਸਨਮੁਖ ਅਰਦਾਸ ਕਰਦੀਆਂ ਨੇ ਵੀ ਇਹੋ ਜਿਹੇ ਪੁੱਤ ਜੰਮਣੇ ਕਿਤੇ ਬੰਦ ਨਾ ਹੋਵਣ, ਇਹੋ ਜਿਹੀਆਂ ਮਾਵਾਂ ਜਿਹੜੀਆਂ ਨੇ ਉਹ ਬੰਦ ਨਾ ਹੋਵਣ। ਇਹ ਗੁਰੂ ਦੇ ਉੱਤੇ ਭਰੋਸਾ ਸੀ।